100 ਸਾਲ ਦੀ ਫੁਰਤੀਲੀ ਬੇਬੇ, ਨੂੰਹਾਂ ਤੋਂ ਵੀ ਜਵਾਨ। ਵੈਦ ਹਕੀਮ ਤੇ ਡਾਕਟਰ ਵੀ ਪੁੱਛਣ ਆਉਂਦੇ ਬੇਬੇ ਤੋਂ ਤੰਦਰੁਸਤੀ ਦੇ ਰਾਜ਼। ਬੁੱਢੇ ਨਾ ਹੋਣ ਦੇ ਬੇਬੇ ਨੇ ਦੱਸੇ ਡੂੰਘੇ ਰਾਜ਼। ਬੀਬੀ ਉਹਨਾਂ ਦੀਆਂ ਤਿੰਨ ਨੂੰਹਾਂ ਆ ਤੇ ਅਸੀਂ ਤੁਹਾਨੂੰ ਮਿਲਾਉਂਦੇ ਆ। ਉਮਰ ਕਿੰਨੀ ਤੁਹਾਡੀ?
70 ਸਾਲ।
70 ਸਾਲ ਆ ਜੀ।
ਜੇ ਕਿਤੇ ਨੂੰ ਤੁਰ ਕੇ ਜਾਣਾ, ਮੈਨੂੰ ਰਲਾ ਨਹੀਂ ਸਕਦੀ, ਕੱਲੀ ਮੂਹਰੇ ਹੋ ਕੇ ਕਿਤੇ ਦੀ ਕਿਤੇ ਪਹੁੰਚ ਜਾਂਦੀ ਹੈ।
ਕਈ ਆ ਮਖੌਲ ਕਰਦੀਆਂ, ਸਾਡੇ ਘਰ ਗੋਡੇ ਵਟਾ ਲੈ, ਕਿਸੇ ਦੁਖਦੇ ਐ, ਆਉਂਗੀਆਂ, ਇਹ ਬਹੁਤ ਦੁਖਦੇ ਐ ਮੇਰੇ ਗੋਡੇ, ਪਾ ਲਏ, ਕਦੇ ਕੁਛ ਕਰ ਲਿਆ, ਇਹ ਤੂੰ ਗੋਡੇ ਵਟਾ ਲੈ। ਮੈਂ ਹੱਸੂੰਗੀ, ਮੈਂ ਕਿਹਾ ਵਟਾ ਲਓ। ਮੈਂ ਕਿਹਾ ਮੈਂ ਤਾਂ ਹੁਣ ਵੀ ਗੋਹਾ ਪੱਥਦੀ ਐ। ਅੱਜ ਵੀ ਪੱਥਿਆ ਕੋਠੇ ਪਰ ਚਾਰ ਟੋਕਰੇ।
ਦੇਖ ਲਓ, ਹੈਂ।
ਹੁਣ ਵੀ ਕੋਠੇ ਪਰ ਚੱਲੀ ਤੀ ਪਾਥੀਆਂ ਚੱਕਣ, ਇੱਥੇ ਨੂੰ ਇਕੱਠੀਆਂ ਕਰਨੇ ਨੂੰ ਮੇਰੇ ਪਰ ਨੂੰ।
ਇਹਦੇ ਉੱਪਰ?
ਹਾਂ, ਇੱਥੇ ਉੱਪਰ ਚੜ੍ਹ ਕੇ।
ਦੇਖ ਲਓ ਕਿੰਨੀ ਉਚਾਈ ਆ, ਇਹਦੇ ਉੱਪਰ ਚੜ੍ਹ ਕੇ ਕਹਿੰਦੇ ਸਾਰੀਆਂ ਮੈਂ ਲਗਾਈਆਂ, ਦੇਖ ਲਓ ਤੁਸੀਂ।
ਸਾਰੀਆਂ ਉੱਪਰ ਥਾਈਂ ਲਾਈਆਂ ਮੀਆਂ ਤੀਆਂ, ਸਾਰੀਆਂ ਫੂਕਦੇ ਸਾਰੀਆਂ। ਆਹ ਬਰਾਂਡਾ ਤਾਂ ਸਾਰਾ ਉਹ ਉੱਥੇ ਥਾਈਂ ਐਨ ਐਨ ਲਿਪ ਲੁਪ ਕੇ ਰੱਖਦੀ ਸੀ ਮੈਂ, ਐਨ ਵਧੀਆ ਸਾਰਾ ਸੰਭਰ ਕੇ।
ਆ ਬੀਬੀ ਦੀ ਸੱਸ ਦਾ ਸੰਦੂਕ ਆ।
ਹਾਂ, ਬੁੜੀ ਦਾ ਦੇ ਲੈ, ਮੇਰੀ ਸੱਸ ਦਾ।
ਦੇਖ ਲਓ ਜੀ।
ਦੇਖ ਲਓ, ਦੇਖ ਲਓ ਕਿਹਾ ਜਿਹਾ ਪਿਆ ਜਾ, ਸਭ ਪਾਣੀ ਖੂਹ ਤੇ ਲੈ ਜਾਂਦੇ ਤੇ।
ਦੇਖ ਲਓ, ਹੈਂ।
ਆ ਝਿਊਰ ਹੁੰਦੇ ਤੇ ਝਿਊਰ ਬਹਿੰਗਾ ਬਹਿੰਗਾ ਜਿਹਾ ਹੁੰਦਾ ਤਾ, ਉਹਨੇ ਘੜੇ ਧਰਨੇ ਪਾਣੀ ਦੇ। ਮੈਂ ਆਪ ਘੜੇ ਢੋਏ ਐ ਖੂਹ ਤੇ, ਮੈਸਾਂ ਨੂੰ ਖੂਹ ਪਰ ਪਿਲਾਉਣਾ ਉੱਥੇ ਫੜ ਫੜ ਕੇ। ਘਰਦਿਆਂ ਨੇ ਬਾਹਰ ਨੂੰ ਖੇਤਾਂ ਨੂੰ ਚਲੇ ਜਾਣਾ ਕੰਮ ਨੂੰ। ਮੈਂ ਮੈਸਾਂ ਨੂੰ ਰੱਸਿਆਂ ਤੇ ਫੜ ਫੜ ਕੇ ਚੱਠਿਆਂ ਮੈਂ ਪਾਣੀ ਪਿਲਾਉਣਾ। ਮੈਸਾਂ ਰੱਖਦੇ ਤੇ ਬੜਬੜੀਆਂ ਦੁੱਧ ਵਾਲੀਆਂ, ਇੰਨੇ ਇੰਨੇ ਦੁੱਧ ਵਾਲੀਆਂ, ਐਨ ਸਾਂਭ ਕੇ ਰੱਖਣੀਆਂ, ਚੋਣੀਆਂ ਮੈਂ। ਉੱਥੇ ਮੰਜਾ ਡਾਹ ਕੇ ਪੈ ਜਾਣਾ ਰਾਤ ਨੂੰ। ਪਰਲੇ ਪਾਸੇ ਮੈਸਾਂ ਖੜੀਆਂ ਹੋਣੀਆਂ, ਐਡੀਆਂ ਐਡੀਆਂ ਤਕੜੀਆਂ। ਮੈਂ ਕਹਿੰਦੀ ਜੇ ਹੁਣ ਹੋਮਾਂ ਹੋਈਆਂ ਹੋਈਆਂ ਮੈਸਾਂ ਬਾਹਰ ਬੰਨੀ ਮੈਂ ਨੇ ਰਾਤ ਨੂੰ ਖੋਲ੍ਹ ਲੈ ਜਿਵੇਂ ਚੋਰ। ਕਿਸੇ ਦੇ ਮੁੰਡੇ ਦਾ ਵਿਆਹ ਹੋਵੇ, 10-10 ਦਿਨ ਗੀਤ ਗਾਉਣ ਆਈ ਜਾਂਦੀਆਂ ਸੀ ਕੁੜੀਆਂ ਇਕੱਠੀਆਂ ਹੋ ਕੇ। ਹੁਣ ਸਤਨਾਮ ਹੈ, ਹੁਣ ਰੇਡੀਓ ਹੀ ਲੱਗੀ ਜਾਣੇ।
ਹੁਣ ਵੀ ਸਾਰੇ ਘਰਾਂ ਦਾ ਲਸਣ ਇਕੱਠਾ ਇਹੀ ਕਰਦੀ ਹੈ ਜੀ। ਹਾਂ, ਹੁਣ ਵੀ ਕਹੇ ਅਸੀਂ ਰੋਕਦੇ ਹਾਂ ਇਹਨੂੰ ਕੰਮ ਤੇ, ਪਰ ਹਟਦੀ ਨਹੀਂ ਇਹ। ਜੇ ਕੋਈ ਨੂੰਹ ਚਲੇ ਜਾਵੇ ਤਾਂ ਪਿੱਛੇ ਤੇ ਦੇਰ ਨਹੀਂ ਲਾਉਂਦੀ ਦਾਲ ਸਬਜ਼ੀ ਬਣਾਉਣ ਨੂੰ।
ਤੁਹਾਡੀ ਸਭ ਤੋਂ ਜ਼ਿਆਦਾ ਕਿਸ ਨੂੰਹ ਨੇ ਸੇਵਾ ਕੀਤੀ ਹੈ?
ਹੈਂ?
ਤੁਹਾਡੀ ਸਭ ਤੋਂ ਜ਼ਿਆਦਾ ਕਿਸ ਨੂੰਹ ਨੇ ਸੇਵਾ ਕੀਤੀ ਆ?
ਕਿਹਦੇ ਵਿੱਚ?
ਫੁੱਲ ਵੀਡੀਓ ਦੇਖਣ ਦੇ ਚਾਹਵਾਨ PB7 RIDER channel YouTube ਤੇ ਜਾ ਸਕਦੇ ਆ, ਉੱਥੇ ਪ੍ਰੋਪਰ ਲੋਕੇਸ਼ਨ ਵੀ ਮਿਲ ਜੇਗੀ। ਧੰਨਵਾਦ।